ਸਾਰੇ ਦੋਸਤਾਂ ਨੂੰ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਗੱਲ ਕਰ ਰਿਹਾ ਆਪਣੇ ਇਸ ਵੀਡੀਓ ਦੇ ਵਿੱਚ ਚੈਟਮ ਬਾਰੇ, ਜਿਹੜਾ ਕਿ ਟੋਰਾਂਟੋ ਤੋਂ ਲਗਭਗ 300 ਕਿਲੋਮੀਟਰ ਦੂਰ ਹਾਈਵੇ 401 ਨੰਬਰ ਤੇ ਹੈ। ਤੇ ਇਹ ਜਿਹੜਾ ਹਾਈਵੇ ਹੈ, ਇਹ ਟੋਰਾਂਟੋ ਤੋਂ ਵਿੰਡਸਰ, ਯਾਨੀ ਕਿ ਅਮਰੀਕਾ ਦੇ ਬਾਰਡਰ ਨੂੰ ਜਾਂਦਾ ਹੈ ਤੇ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਚਲਾ ਜਾਂਦਾ ਹੈ। ਤੇ ਇਹ ਹਾਈਵੇ ਜ਼ਿਆਦਾਤਰ ਟਰੱਕਿੰਗ ਲਈ ਯੂਜ਼ ਕੀਤਾ ਜਾਂਦਾ ਹੈ, ਕਿਉਂਕਿ ਸਾਰੇ ਟਰੱਕ ਇੱਧਰੋਂ ਹੀ ਜਾਂਦੇ ਆ ਕੈਨੇਡਾ ਤੋਂ ਅਮਰੀਕਾ ਲਈ ਤੇ ਅਮਰੀਕਾ ਤੋਂ ਇੱਧਰ ਜਿਹੜਾ ਇੰਪੋਰਟ ਐਕਸਪੋਰਟ ਇਸ ਹਾਈਵੇ ਨੂੰ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ। ਤੇ ਜੇ ਮੈਂ ਇਹ ਸ਼ਹਿਰ ਦੀ ਗੱਲ ਕਰਾਂ ਤਾਂ ਇਹਦਾ ਨਾਮ ਹੈ ਜਿਹੜਾ ਚੈਟਮ ਕੈਂਟ, ਕਿਉਂਕਿ ਇਹ ਮਿਲਟਰੀ ਪਰਪਸ ਲਈ ਵਸਾਇਆ ਗਿਆ ਸੀ ਤੇ ਇਹ 1774 ਈਸਵੀ ਦੇ ਵਿੱਚ ਇਹਨੂੰ ਵਸਾਇਆ ਗਿਆ ਸੀ। ਤੇ ਇਹ ਜਿਹੜਾ ਸ਼ਹਿਰ ਹੈ, ਇਹ ਥੇਮਸ ਰਿਵਰ, ਜਿਹੜੀ ਕਿ ਓਨਟਾਰੀਓ ਦੇ ਵਿੱਚ ਹੀ ਸ਼ੁਰੂ ਹੁੰਦੀ ਹੈ ਤੇ ਇੱਥੇ ਆ ਕੇ ਸੈਂਟ ਕਲੇਅਰ ਜਿਹੜੀ ਰਿਵਰ ਹੈ, ਛੋਟੀ ਜਿਹੀ ਨਦੀ ਹੈ, ਉਹਦੇ ਵਿੱਚ ਆ ਕੇ ਇਹ ਮਰਜ ਹੋ ਜਾਂਦੀ ਹੈ। ਤੇ ਇਹ ਜਿਹੜੀ ਰਿਵਰ ਹੈ, ਇਹ ਇੱਥੇ ਯਾਨੀ ਕਿ ਬੋਟਿੰਗ ਲਈ, ਫਿਸ਼ਿੰਗ ਲਈ ਇਹ ਲੋਕ ਇੱਥੇ ਜ਼ਿਆਦਾ ਮਤਲਬ ਇਸ ਚੀਜ਼ ਨੂੰ ਪ੍ਰੈਫਰੈਂਸ ਦਿੰਦੇ ਆ। ਤੇ ਸੈਂਟ ਕਲੇਅਰ ਹੀ ਜਿਹੜਾ ਕਾਲਜ ਹੈ, ਉਹਦਾ ਨਾਮ ਸੈਂਟ ਕਲੇਅਰ ਹੀ ਹੈ ਤੇ ਸਰਕਾਰੀ ਕਾਲਜ ਹੈ। ਇਹ ਜ਼ਿਆਦਾਤਰ ਆਪਣੇ ਜਿਹੜੇ ਸਟੂਡੈਂਟ ਹੈ, ਉਹ ਇਸ ਟਾਊਨ ਦੇ ਵਿੱਚ ਪੜ੍ਹਾਈ ਵੀਜ਼ੇ, ਸਟੱਡੀ ਵੀਜ਼ੇ ਤੇ ਆਉਂਦੇ ਆ। ਤੇ ਇੱਥੇ ਮੈਂ ਜ਼ਿਆਦਾ ਸਟੂਡੈਂਟ ਤਾਂ ਨਹੀਂ ਦੇਖੇ, ਬਸ ਥੋੜ੍ਹੇ ਜਿਹੇ ਪੰਜਾਬੀ ਸਟੂਡੈਂਟ ਜ਼ਰੂਰ ਮੈਨੂੰ ਇੱਥੇ ਮਿਲੇ ਸੀਗੇ। ਤੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੈਨੂੰ ਜ਼ਿਆਦਾਤਰ ਸਟੂਡੈਂਟਸ ਦਾ ਰਿਸਪੌਂਸ ਇਹੀ ਸੀ ਕਿ ਉਹਨਾਂ ਕੋਲੇ ਸਾਰਿਆਂ ਕੋਲ ਹੀ ਇੱਥੇ ਕੰਮ ਹੈ, ਕਿਉਂਕਿ ਇਹ ਜਿਹੜਾ ਛੋਟਾ ਜਿਹਾ ਟਾਊਨ ਹੀ ਹੈ ਤੇ ਇਹਦੀ ਆਬਾਦੀ ਤਕਰੀਬਨ 45,000 ਹੀ ਹੈ। ਤੇ ਇੱਥੇ ਕੰਮ ਦੀਆਂ ਓਪਰਚੁਨਿਟੀਜ਼ ਜ਼ਿਆਦਾ ਹੈ, ਕਿਉਂਕਿ ਇਹ ਵੱਡੇ ਸ਼ਹਿਰਾਂ ਤੋਂ ਕਾਫੀ ਦੂਰ ਹੋਣ ਕਰਕੇ ਇੱਥੇ ਕੰਮਕਾਜ ਜਿਹੜੇ ਉੱਥੇ ਸਟੂਡੈਂਟ ਹੈ, ਲੋਕਲ ਹੈ ਜਿਹੜੇ, ਉਹਨਾਂ ਨੂੰ ਆਸਾਨੀ ਦੇ ਨਾਲ ਹੀ ਮਿਲ ਜਾਂਦਾ ਹੈ, ਕਿਉਂਕਿ ਵੱਡੇ ਸ਼ਹਿਰਾਂ ਦੇ ਵਿੱਚ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ ਕੰਪੀਟੀਸ਼ਨ ਹੀ ਇੰਨਾ ਹੈ ਕਿ ਉੱਥੇ ਕੰਮਕਾਜ ਮਿਲਦੇ ਹੀ ਨਹੀਂ। ਤੇ ਇਹ ਜਿਹੜਾ ਛੋਟਾ ਜਿਹਾ ਟਾਊਨ ਹੈ ਤੇ ਇਹਦੇ ਵਿੱਚ ਜ਼ਿਆਦਾ ਕੋਈ ਫੈਕਟਰੀਆਂ ਵਗੈਰਾ ਤਾਂ ਨਹੀਂ ਹੈ, ਬਸ ਖਾਣ ਪੀਣ ਦੇ ਇੱਥੇ ਕਾਫੀ ਰੈਸਟੋਰੈਂਟ, ਟਿਮ ਹਾਰਟਨ ਤੇ ਜਾਂ ਹੋਰ ਇੱਥੇ ਖਾਣ ਪੀਣ ਦਾ ਜ਼ਿਆਦਾ ਸਮਾਨ ਮਿਲਦਾ, ਕਿਉਂਕਿ ਇਹ ਹਾਈਵੇ ਦੇ ਉੱਪਰ ਹੋਣ ਕਰਕੇ ਤੇ ਇੱਥੇ ਖਾਣ ਪੀਣ ਦੀਆਂ ਵਸਤਾਂ ਹੀ ਜ਼ਿਆਦਾ ਮਿਲਦੀਆਂ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਥੋਂ ਦੇ ਵੈਦਰ ਦੀ, ਤਾਂ ਇਹ ਕਾਫੀ ਸੋਹਣਾ ਹੈ, ਕਿਉਂਕਿ ਮੈਨੂੰ ਚੈਟਮ ਦੇ ਵਿੱਚ ਆਏ ਹੋਏ ਅੱਜ ਤੀਜਾ ਦਿਨ ਹੀ ਹੈ ਤੇ ਇੱਥੇ ਹੁਣ ਸਮਰ ਹੈ ਤੇ ਜਦੋਂ ਹੀ ਟੈਂਪਰੇਚਰ 20-25 ਡਿਗਰੀ ਪਹੁੰਚਦਾ ਤੇ ਉਹਦੇ ਨਾਲ ਦੀ ਨਾਲ ਇੱਥੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈ। ਤੇ ਇਹ ਬਹੁਤ ਸੋਹਣਾ ਤੇ ਬਹੁਤ ਪੀਸਫੁਲ ਇਹ ਜਿਹੜਾ ਟਾਊਨ ਹੈ।
ਤੇ ਇੱਥੇ ਜਿਹੜੇ ਇੱਥੋਂ ਦੇ ਲੋਕ ਹੈ, ਉਹ ਬੜੇ ਸ਼ਾਂਤੀ ਪਸੰਦ ਹੈ। ਤੇ ਇਹ ਕੁਦਰਤੀ ਤੌਰ 'ਤੇ ਹੀ ਹੈ, ਕਨੇਡਾ ਤਾਂ ਵੈਸੇ ਹੀ ਕੁਦਰਤੀ ਤੌਰ 'ਤੇ ਹੀ ਬਹੁਤ ਸੋਹਣਾ ਹੈ, ਪਰ ਲੋਕਾਂ ਨੇ ਵੀ ਇਹਨੂੰ ਪੂਰਾ ਮੇਨਟੇਨ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡੀ। ਹਰੇਕ ਘਰ ਦੇ ਬਾਹਰ ਹੈ ਜਿਹੜਾ, ਉੱਥੇ ਉਹਨਾਂ ਨੇ ਆਪਦੇ ਪਲਾਂਟ ਵਗੈਰਾ, ਯਾਨੀ ਕਿ ਬਹੁਤ ਸੋਹਣੇ ਦਰੱਖਤ ਲਗਾਏ ਹੈ। ਤੇ ਘਾਹ ਇੱਥੇ ਕੁਦਰਤੀ ਵੈਸੇ ਕਨੇਡਾ ਦੇ ਵਿੱਚ ਹਰ ਜਗ੍ਹਾ 'ਤੇ ਹੈ, ਪਰ ਇਹਨਾਂ ਨੇ ਲੋਕਾਂ ਨੇ ਇੱਥੇ ਜ਼ਿਆਦਾਤਰ ਇਹਨੂੰ ਬਹੁਤ ਚੰਗੀ ਤਰ੍ਹਾਂ ਮੇਨਟੇਨ ਕਰਕੇ ਰੱਖਿਆ ਹੈ। ਹਰ ਰੋਜ਼ ਅਸੀਂ ਦੇਖਦੇ ਹਾਂ, ਭਾਵੇਂ ਉਹ ਬਜ਼ੁਰਗ ਹੋਣ, ਭਾਵੇਂ ਉਹ ਨੌਜਵਾਨ ਹੋਣ, ਵੀਕਐਂਡ 'ਤੇ ਤਾਂ ਹੁੰਦਾ ਹੀ ਹੁੰਦਾ ਤੇ ਇਹ ਲਗਭਗ ਹਰ ਦੂਜੇ ਤੀਜੇ ਦਿਨ ਇਹਨੂੰ ਕੱਟਦੇ ਹੈ। ਤੇ ਫੁੱਲਾਂ ਦੇ ਵੀ ਇੱਥੇ ਕਾਫੀ ਲੋਕ ਸ਼ੌਕੀਨ ਹੈ, ਆਪਦੇ ਘਰ ਨੂੰ ਸਜਾ ਕੇ ਰੱਖਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹੈ। ਤੇ ਇੱਥੇ ਜਿਹੜੇ ਘਰ ਹੈ ਉਹ ਬਰੈਂਪਟਨ ਤੇ ਜਾਂ ਹੋਰ ਟੋਰਾਂਟੋ ਦੇ ਦੂਸਰੇ ਏਰੀਆ ਦੇ ਵਿੱਚ ਵਾਂਗੂ ਜ਼ਿਆਦਾ ਵੱਡੇ ਨਹੀਂ ਗੇ, ਸਿੰਗਲ ਸਟੋਰੀ ਮਕਾਨ ਇੱਥੇ ਜ਼ਿਆਦੇ ਹੈ। ਤੇ ਉੱਧਰ ਤਾਂ ਡਬਲ ਸਟੋਰੀ ਜ਼ਿਆਦਾ ਘਰ ਹੈਗੇ ਆ, ਬਟ ਇੱਥੇ ਸਿੰਗਲ ਸਟੋਰੀ ਹੈ। ਪਰ ਇਹ ਬਹੁਤ ਸੋਹਣਾ, ਬਹੁਤ ਸ਼ਾਂਤ ਏਰੀਆ ਹੈ। ਤੇ ਅਸੀਂ ਜਾਂਦੇ ਰਹਿੰਦੇ ਹਾਂ ਆਪਦੀ ਫੈਮਿਲੀ ਦੇ ਨਾਲ, ਕਦੇ ਕਿਸ ਸਾਈਡ, ਕਦੇ ਸ਼ਹਿਰ ਦੀ ਕਿਸ ਸਾਈਡ। ਤੇ ਇੱਥੇ ਜ਼ਿਆਦਾ ਬੱਸ ਸਰਵਿਸ ਵੀ ਇਸ ਸ਼ਹਿਰ ਦੇ ਵਿੱਚ ਹੈ ਨਹੀਂ ਗੀ, ਕਿਉਂਕਿ ਜ਼ਿਆਦਾ ਛੋਟਾ ਹੋਣ ਕਰਕੇ ਇੱਥੇ ਬੱਸ ਸਰਵਿਸ ਵੀ ਜ਼ਿਆਦਾ ਉਪਲਬਧ ਨਹੀਂ ਹੈ। ਤੇ ਇੱਥੇ ਘਰਾਂ ਦੇ ਵਿੱਚ ਅਕਸਰ ਹੀ ਬੋਟਸ ਦੇਖੀਆਂ ਜਾਂਦੀਆਂ, ਕਿਉਂਕਿ ਇਹ ਵੀਕਐਂਡ ਦੇ ਉੱਪਰ ਜਿਹੜੇ ਗੋਰੇ ਆ, ਇਹ ਉੱਥੇ ਆਪਦਾ ਇੰਜੋਏ ਕਰਨ ਜ਼ਰੂਰ ਹੀ ਜਾਂਦੇ ਰਹਿੰਦੇ ਆ। ਤੇ ਵੀਡੀਓ ਕਿੱਦਾਂ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਲਾਈਕ।